ਆ ਮਰ ਗਏ। ਆ ਲੈ ਗਿਆ। ਆ ਮੇਰੇ ਭਾਈ ਨੂੰ ਲਿਆ ਓਏ। ਆ ਮੈਂ ਨੀ ਅੰਦਰ ਵੜਨਾ, ਮੇਰਾ ਭਾਈ ਲਿਆ ਕੇ ਦੋ। ਆ ਮੇਰਾ ਭਾਈ ਲਿਆ ਕੇ ਦੋ। ਆ ਮੇਰਾ ਭਾਈ ਲਿਆ ਕੇ ਦੇ। ਆ ਮੈਂ ਮਾਰੂੰਗੀ ਆ। ਆ ਮੇਰਾ ਪੁੱਤ, ਆ ਮੇਰਾ ਪੁੱਤ ਆ ਮਰ ਗਏ, ਆ ਮਰ ਗਏ। ਆ ਲੈ ਗਿਆ। ਆ ਮੇਰੇ ਭਾਈ ਨੂੰ ਲਿਆ ਓਏ। ਆ ਮੈਂ ਨੀ ਅੰਦਰ ਵੜਨਾ, ਮੇਰਾ ਭਾਈ ਲਿਆ ਕੇ ਦੋ। ਆ ਮੇਰਾ ਭਾਈ ਲਿਆ ਕੇ ਦੋ। ਆ ਮੇਰਾ ਭਾਈ ਲਿਆ ਕੇ ਦੇ। ਆ ਮੈਂ ਮਾਰੂੰਗੀ ਆ। ਆ ਮੇਰਾ ਪੁੱਤ, ਆ ਮੇਰਾ ਪੁੱਤ ਆ ਮਰ ਗਏ, ਆ ਮਰ ਗਏ। ਆ ਲੈ ਗਿਆ।
ਅਸੀਂ ਬੈਠੇ ਤੇ ਆਪਣੇ ਹੱਟੀ ਹੁੱਟੀ ਬਾਲ ਕੇ ਮਾਤ ਵੱਲ ਇੱਥੇ ਨਿਆਣੇ ਬੰਬ ਵਜਾਉਂਦੇ ਆਪਣੇ। ਬੰਬ ਵਜਾਉਂਦੇ ਆ, ਚੱਲ ਸਾਰੇ ਵਿਹੜੇ ਤੇ ਅਸੀਂ ਵਜਾਉਂਦੇ ਨਿਆਣੇ। ਉਹਨੂੰ ਦੇਖ ਕੇ ਚੱਲ ਸਾਡੇ ਨਿਆਣੇ ਅੰਦਰ ਵੜ ਗਏ, ਫੇਰ ਕਹਿ ਤਾ ਚੱਲ ਫੇਰ ਆਇਆ ਦੂਜੀ ਵਾਰ, ਫੇਰ ਗਾਂ ਗੋਲਾ ਉਹ ਵਿੱਕੀ ਉਰੇ ਆਏ ਆਪਣੇ।
ਕੌਣ ਆਇਆ ਫੇਰ ਦੁਬਾਰਾ? ਵਿੱਕੀ।
ਉਹ ਆ ਕੇ ਹਮਲਾ ਕਰ ਘਰ ਤੇ ਵੀ ਮੈਂ ਮਾਰ ਦੇਣਾ ਵੀ ਮੁੰਡਾ ਵੀ ਇਹ ਵੀ ਸੰਮੀ ਨਿਕਲ ਬਾਹਰ ਆ ਜਾ ਮੋੜ ਤੇ, ਮੈਨੂੰ ਵੀ ਕਹਿੰਦਾ ਮੋੜ ਤੇ ਆ, ਮੇਰਾ ਵੀ ਨਾਂ ਲਿੱਤਾ ਨੇ। ਮੈਂ ਕਿਹਾ ਵੀ ਹੁਣ ਬੰਦੇ ਕਰਕੇ ਨਹੀਂ ਬੋਲੀ ਹੈਗੀ ਵੀ ਮੇਰੇ ਨਿਆਣੇ ਗੱਭਰੂ ਹੋਏ, ਕੁਛ ਮਿੱਥ ਕੇ ਆਇਆ ਹੋਣਾ ਵੀ ਜਿਹੜਾ ਇੱਕੜ ਤਾਂ ਆਉਂਦਾ ਨਹੀਂਗਾ ਵੀ ਇਹ ਤਾਂ ਆਇਆ ਵੀ ਕੁਛ ਜੇਬ 'ਚ ਪਾ ਲਿਆ। ਅੱਗੇ ਕਹਿੰਦਾ ਵੀ ਮੈਂ ਪਾ ਕੇ ਵੀ ਤੇਰਾ ਮਾਰਨਾ ਹੀ ਮਾਰਨਾ ਏ, ਮੇਰੇ ਬੰਦੇ ਨੂੰ ਕਹਿੰਦਾ। ਹੁਣ ਇਹਨੇ ਉਹੀ ਕੰਮ ਕਰਿਆ, ਕਰਿਆ ਕਿ ਨਹੀਂ ਫਿਰ? ਹੁਣ ਉਹ ਬੰਦੇ ਅਸੀਂ ਗਏ ਪਹਿਲਾਂ ਤਾਂ ਅਸੀਂ ਇੱਥੋਂ ਚੱਕ ਤੁਲ ਕੇ ਉਹ ਉੱਥੇ ਤੁਸੀਂ ਦਿਖਾਈ ਦੇਖ ਕੇ ਆਏ ਹੋਣੇ ਵੀਰ ਜੀ, ਸਾਰਾ ਕੁਛ ਦਿਖਾਇਆ ਹੋਣਾ ਤੁਹਾਨੂੰ ਹਾਲ, ਮੈਂ ਤਾਂ ਗਈ ਨਹੀਂ ਚਲ ਉੱਥੇ। ਮੈਂ ਕੁਦਰਤੀ ਸਾਡਾ ਕੁੱਤਾ, ਕੁੱਤੇ ਸੋਟੀ ਸੁੱਟੀਆਂ ਮਾਰੀਆਂ ਪਈਆਂ।
ਅੱਛਾ।
ਮਾਰੀਆਂ ਹੋਈਆਂ ਸੋਟੀਆਂ। ਉਹ ਮੈਂ ਚੱਲ ਮੈਨੂੰ ਸਾਡੇ ਕੋਈ ਗਵਾਂਢੀ ਘੁੰਮ ਘੰਮ ਕੇ ਆ ਗਿਆ ਹੋਣਾ, ਉਹ ਕੁੱਤਾ ਉਹਦੇ ਕੋਲ ਨੂੰ ਜਾਈ ਜਾਵੇ, ਕਹਿੰਦਾ ਵੀ ਸੰਮੀ ਉਹਨਾਂ ਦਾ ਕੁੱਤਾ ਹੈ। ਉਹਨੇ ਨੰਗਾ ਕਰ ਕਰਕੇ ਜੀ ਕੁੱਟਿਆ, ਨੰਗਾ ਕਰ ਕਰਕੇ ਨਾ ਤਾਂ ਨਿੱਕਰ ਵੀ ਖੋਲੀ ਪਈ ਆ, ਸੈਲਟ ਵੀ ਖੋਲੀ ਪਈ। ਹੁਣ ਇੱਕ ਤਾਂ ਬਾਲ ਪਹਿਲਾਂ ਸਾਡਾ ਐਕਸੀਡੈਂਟ ਹੋ ਗਿਆ ਤੀ ਯਾਰ, ਇਹਨੇ ਕੁੱਟਿਆ ਮਾਰੇ ਯਾਰ ਵੀ ਨੇ ਸੱਟਾਂ ਮਾਰੀਆਂ।
ਨਹੀਂ, ਕਿਸੇ ਨੇ ਆਵਾਜ਼ਾਂ ਨਹੀਂ ਸੁਣੀਆਂ ਤੇ ਕੋਲ ਆ ਘਰਾਂ ਦੇ ਕੋਲ?
ਬਾਜਾਂ ਸੁਣੀਆਂ ਹੋਣਗੀਆਂ ਜੀ, ਲੋਕ ਸਭ ਮੁੱਕਰਦੇ ਨੇ, ਮੁੱਕਰਦੇ ਨੇ ਵੀਰ ਜੀ। ਤੇ ਸਾਡੇ ਨਾਲ 9 ਸਾਲ ਹੋ ਪਰਚਾ, 3 ਸਾਲ ਹੋ ਗਏ, ਦੋ ਸਾਡੇ ਨਾਲ ਚੱਲਦਾ ਹੈ। ਫਿਰ ਦੋ ਵਿੱਕੀ ਉਹ ਗੁੱਟ ਮਾਰ ਕੇ ਵਿੱਚ ਤਾਂ ਮੁੰਡਾ ਉਹਦਾ ਪਤਾ ਨੀ ਕੀ ਕੁਛ ਹੋਣਾ ਹੈ।
ਹੁਣ ਉਹ ਮੁੰਡਾ ਵਿੱਕੀ ਕਿੱਥੇ ਆ ਜਿਹਨੇ?
ਮੁੰਡਾ ਤੇ ਤੀਵੀਂ ਤੇ ਇੱਕ ਛੋਟੀ ਜਿਹੀ ਕੁੜੀ, ਸਾਰਾ ਪਰਿਵਾਰ ਹੋ ਗਿਆ। ਚੱਲ ਮੈਂ ਵੀ ਜਾਂਦੀ ਸੀ, ਮੈਂ ਕਿਹਾ ਮੇਰੀ ਕੁੜੀ ਨੇ ਨੀ ਜਾਣ ਦਿੱਤਾ। ਮੈਂ ਕਿਹਾ ਵੀ ਲੜਾਈ ਹੋਈ ਹੈ ਵੀ ਉਹਨੂੰ ਘੇਰ ਘੂਰ ਨਾ ਲਿਆ ਹੋਵੇ, ਖਬਰ ਕਿੱਥੇ ਬੈਠਾ ਹੋਵੇ। ਮੇਰਾ ਨਾ ਚਾਹ ਪੀਣ ਨੂੰ ਟਾਈਮ ਕੁਛ ਨਾ ਕਰ ਲਓ। ਮੈਂ ਗੁਰਦੁਆਰੇ ਤੋਂ ਆਈ, ਮੈਂ ਆਪਣੇ ਚਾਹ ਦਾ ਪਤੀਲਾ ਆਪਣੇ ਰੱਖ ਕੇ ਪਾਈ ਉਹ ਗਲਾਸ 'ਚ। ਜਦ ਆ ਦੀਦੀ ਦਾ ਮੁੰਡਾ ਆਇਆ, ਕਹਿੰਦੀ ਵੀ ਦੀਦੀ ਕਹਿੰਦੀ ਵੀਰ ਜੀ ਆਂਟੀ ਭੱਜਿਆ। ਮੈਂ ਕਿਹਾ ਮੰਮੀ ਉਹੀ ਕੰਮ ਹੋ ਗਿਆ ਵੀ ਉਹਨੇ ਫੜ ਲਿਆ ਹੋਣਾ ਮੋੜ ਤੇ ਵੀ ਸਾਡੇ ਨਾਲ ਹੋਈ ਹੈ ਵੀਰ ਜੀ। ਅੱਗੇ ਫੜਦਾ ਹੋ ਖੁੱਲਿਆ ਹੈ ਵੀਰ ਜੀ ਇਹਦਾ। ਇਹ ਕੱਲ ਅੱਜ ਦਾ ਨਹੀਂ ਕਰਦਾ, ਇਹ 9 ਸਾਲ ਦਾ ਸਾਡੇ ਮਗਰ ਪਿਆ ਹੈ।
ਚਲੋ
ਕਦੇ ਮੇਰੇ ਮੁੰਡਿਆਂ ਨੂੰ ਘੇਰਦਾ ਹੈ ਵੀਰ ਜੀ, ਮੁੰਡਿਆਂ ਨੂੰ ਘੇਰ ਘੇਰ ਕੇ ਕਹਿੰਦਾ ਹੈ।
ਹੁਣ ਕੀ ਮੰਗ ਕਰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ ਜੀ?
ਹੁਣ ਵੀਰ ਜੀ ਇਹਨੂੰ ਸਜ਼ਾ ਹੋਣੀ ਚਾਹੀਦੀ ਆ।
ਤੇ ਉਹਨੂੰ ਨਾ ਬਰਾਬਰ ਪਾ ਦਿਓ, ਫਾਂਸੀ ਉਹਨੂੰ ਹੋਣੀ ਚਾਹੀਦੀ। ਸਾਰਾ ਪਿੰਡ ਮੇਰੇ ਸ਼ੰਮੀ ਨਾਲ, ਠੀਕ ਹੈ।
ਠੀਕ ਹੈ।
ਪਰ ਜਿਹੜੀ ਇਹ ਹੁਣ ਇਹ ਰਾਤ ਰਿਪੋਰਟ ਲਿਖਾ ਕੇ ਆਏ ਆ, ਪੁਲਿਸ ਵਾਲਿਆਂ ਦਾ ਹੱਕ ਨਹੀਂ ਤਾਂ
ਉਹਦੇ ਨਾਲ ਖੜੇ ਹੋ।
ਪੁਲਿਸ ਵਾਲਿਆਂ ਦਾ ਹੱਕ ਤਾਂ ਨਾ ਗੇੜਾ ਮਾਰਨੇ ਦਾ, ਉਹਨਾਂ ਦੀਆਂ ਵਰਦੀਆਂ ਲਹੀਆਂ ਜਾਣ।
ਅੱਜ ਹੀ ਸਵੇਰੇ 6:15 ਵਜੇ ਜਿਹੜਾ ਮ੍ਰਿਤਕ ਅਮਨਦੀਪ ਸਿੰਘ, ਇਹ ਆਪਣਾ ਕੁੱਤਾ ਘੁਮਾਉਣ ਗਿਆ ਸੀ ਘਰ ਤੋਂ ਬਾਹਰ।
ਜੀ। ਜੀ।
ਉੱਥੇ ਕਿਸੇ ਵਿਅਕਤੀ ਨੇ ਇਹਦੀ ਕੁੱਟਮਾਰ ਕੀਤੀ ਹੈ ਜਿਹਨੂੰ ਪਹਿਲਾਂ ਇੱਥੇ ਸਿਵਲ ਹਸਪਤਾਲ ਖਮਾਣੋ ਲੈ ਗਏ ਸੀ, ਜਿੱਥੋਂ ਰੈਫਰ ਕਰਤਾ ਬੱਤੀ ਦਾ, ਉੱਥੇ ਦੀ ਮੌਤ ਹੋ ਗਈ।
ਜੀ। ਅੱਛਾ ਜੀ। ਜਿਸ ਬੰਦੇ ਨੇ ਕੁੱਟਮਾਰ ਕੀਤੀ ਹੈ, ਉਹਦਾ ਨਾਮ ਵਗੈਰਾ ਸਾਹਮਣੇ ਆਇਆ ਜੀ ਕੋਈ ਹਾਲੇ?
ਅਜੇ ਕੋਈ ਨਹੀਂ, ਉਹਦੀ ਭਾਲ ਜਾਰੀ ਹੈ ਜੀ।